ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮਹਾਨ ਸੂਰਬੀਰ ਜੋਧੇ ਪਰ ਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ ਮਾਨ ਕੀਤਾ ਭਾਈ ਮਨੀ ਸਿੰਘ ਜੀ ਦੀ ਸ਼ਖਸੀਅਤ ਕਿਹੋ ਜੀ ਸੀ ਭੈਰਾਤਨ ਸਿੰਘ ਜੀ ਪੰਗੂ ਆਪਣੇ ਪਰਾਚੀਨ ਪੰਤ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਕਹਿੰਦੇ ਮਨੀ ਸਿੰਘ ਥੋ ਸੰਤ ਸੁਜਾਨ ਜਤੀ ਸਤੀ ਉਹ ਧਿਆਨੀ ਮਾਨ ਸੰਤ ਸੀ ਸ੍ਰੇਸ਼ਟ ਜਾਣਨ ਵਾਲੇ ਸੀ ਜਤੀ ਸਤੀ ਤੇ ਧਿਆਨ ਆਉਣ ਵਾਲੇ ਧਿਆਨੀ ਪੁਰਖ ਸਨ ਖਠੀ ਤਪੀ او ਮਤ ਕੋ ਪੂਰੋ ਸਹਿਨਸ਼ੀਲ ਔਰ ਦਿਲ ਕੋ ਸੂਰੋ ਦਿਲ ਦਾ ਸੂਰਬੀਰ ਸੀ ਸਹਿਨਸ਼ੀਲ ਸੀ ਖਠੀ ਤਪੀ ਤੇ ਮਤ ਦੇ ਵਿੱਚ ਪੂਰਨ ਸਨ ਔਰ ਅੱਗੇ ਲਿਖਦੇ ਨੇ ਕਰਮੀ ਧਰਮੀ ਭਗਤ ਗਿਆਨੀ ਸਤਗੁਰ ਬਚਨਨ ਪਰਮਤ ਠਾਨੀ ਕਰਮੀ ਸਨ ਧਰਮੀ ਸਨ ਭਗਤੀ ਦੇ ਧਾਰਨੀ ਸਨ ਗਿਆਨੀ ਸਨ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਸਾਧੂਕਰਾਂ ਦੇ ਬਚਨਾਂ ਦੇ ਉੱਤੇ ਆਪਣੀ ਮਤ ਜਿਹੜੀ ਹੈ ਉਠਾਣੀ ਹੋਈ ਸੀ। ਕਾਰਜ ਕੀ ਕਰਦੇ ਸੀ? ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਸਿੱਖਨ ਕੋ ਸਿੱਖੀ ਦੜਾਵਾਇ ਸਿੱਖੀਓ ਚੁੱਕੇ ਇਸ ਤਨਖਾਹ ਲਾਵੇ। ਗੁਰਸਿੱਖੀ ਦਾ ਪ੍ਰਚਾਰ ਕਰਦੇ ਸੀ, ਕਥਾ ਵਿਖਿਆਨ ਕਰਦੇ ਸੀ, ਜੇ ਕੋਈ ਮਰਿਆਦਾ ਦੇ ਵਿੱਚ ਓਕਾਈ ਕਰਦਾ ਸੀ ਤੇ ਉਹਨੂੰ ਯਥਾ ਯੋਗ ਤਨਖਾਹ ਵੀ ਲਾਉਂਦੇ ਸੀ। ਮਾਤਾ ਜੀ ਨੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਦਿੱਲੀ ਤੋਂ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਪ੍ਰਬੰਧਕ ਮੁੱਖ ਗ੍ਰੰਥੀ ਲਾ ਕੇ ਭੇਜਿਆ ਸੀ ਮਾਤਾ ਭੇਜਿਓ ਤਿਸੇ ਕੋ ਦਿੱਲੀ ਤੇ ਸਮਝਾਈ ਤੇ ਫਿਰ ਭਾਈ ਮਨੀ ਸਿੰਘ ਜੀ ਨੇ ਸ਼੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਤਿਸ ਨੇ ਆਏ ਬੰਦੋਬਸਤ ਕੀਆ ਬੰਦੋਬਸਤ ਕੀਤਾ ਬਹੁਤ ਵਧੀਆ ਔਰ ਬੰਦਈ ਸਿੰਘਾਂ ਦਾ ਤੇ ਤਤਖਾਲਸੇ ਦਾ ਜਿਹੜਾ ਆਪਸ ਦੇ ਵਿੱਚ ਵਿਵਾਦ ਚੱਲਦਾ ਸੀ ਉਸ ਨੂੰ ਵੀ ਭਾਈ ਮਨੀ ਸਿੰਘ ਜੀ ਨੇ ਆਪਣੀ ਸੂਝ ਸਿਆਣਪ ਦੇ ਨਾਲ ਸੋਲ ਜਾਇਆ ਹੋਇਆ ਕੀ ਜਿਸ ਕਾਰਨ ਭਾਈ ਮਾਨੀ ਸਿੰਘ ਜੀ ਨੂੰ ਆਪਣੀ ਸ਼ਹਾਦਤ ਦੇਣੀ ਪਈ ਦਿਵਾਲੀ ਦਾ ਜੋੜ ਮੇਲਾ ਸ੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥ ਮਨਾਉਂਦਾ ਸੀ ਪੰਥ ਨੇ ਮਨਾਉਣਾ ਸੀ ਹਕੂਮਤ ਨਾਲ ਗੱਲ ਕੀਤੀ ਜ਼ਕਰੀਆ ਖਾਨ ਦੇ ਨਾਲ ਕਿ ਅਸੀਂ ਭਾਈ ਜੋੜ ਮੇਲ ਮਨਾਉਣਾ ਹੈ ਸਿੱਖਾਂ ਨੇ ਆਉਣਾ ਹੈ ਬੱਚਿਆਂ ਨੇ ਆਉਣਾ ਹੈ ਪਰਿਵਾਰ ਨੇ ਆਉਣਾ ਹੈ ਤੁਸੀਂ ਕੋਈ ਗੜਬੜੀ ਨਾ ਕਰਿਓ ਉਹ ਕਹਿਣ ਲੱਗੇ ਕਿ ਤੁਸੀਂ 10000 ਰੁਪਇਆ ਸਾਨੂੰ ਜਿਹੜਾ ਹੈ ਉਹ ਦੇ ਦਿਓ ਅਸੀਂ ਕੋਈ ਗੜਬੜੀ ਨਹੀਂ ਕਰਾਂਗੇ ਦਿਵਾਲੀ ਕੋਥੋਂ ਮੇਲਾ ਲਾਇਆ ਤੁਰਕਣ ਤੇ ਥੋ ਟੱਕਾ ਚੁਕਾਇਆ ਟੱਕਾ ਦੇਣਾ ਕਰ ਲਿਆ ਕਿੰਨਾ ਟੱਕਾ ਦੇਣਾ ਕਰ ਲਿਆ ਇਹ ਵੀ ਭਾਈ ਮਨੀਸ਼ ਸਿੰਘ ਜੀ ਬਾਰੇ ਰਤਨ ਸਿੰਘ ਜੀ ਪੰਘੂ ਲਿਖਦੇ ਨੇ 10000 ਰੁਪਇਆ ਠਹਿਰਾਇਆ ਤਕਨ ਖਾਤਰ ਤਿੰਨ ਦਰੋਗਾ ਬਹਾਇਆ ਜ਼ਕਰੀਆ ਖਾਨ ਇੱਕ ਦਰੋਗਾ ਅਮਰਸਰ ਦੇ ਵਿੱਚ ਤਾਇਨਾਤ ਕਰ ਦਿੱਤਾ ਕਿ ਜਿਵੇਂ ਸਿੱਖ ਦੀਵਾਲੀ ਦਾ ਜੋੜ ਮੇਲ ਮਨਾ ਕੇ ਹਟਣਗੇ ਇਹਨਾਂ ਤੋਂ 10000 ਰੁਪਇਆ ਤੂੰ ਵਸੂਲ ਕਰ ਲੈਣਾ ਪਰ ਹੋਇਆ ਕੀ ਹਕੂਮਤ ਦੀ ਨਗਾ بگੜ ਗਈ ਤਾਂ ਨਵਾਬ ਕਨ ਲੱਖੂ ਪਾਈ ਲਖਪਤ ਰਾਏ ਜਿਹੜਾ ਸਿੱਖਾਂ ਦਾ ਵਿਰੋਧੀ ਸੀ ਉਹਨੇ ਨਵਾਬ ਜ਼ਕਰੀਆ ਖਾਨ ਦੇ ਕੰਨ ਦੇ ਵਿੱਚ ਚੁਗਲੀ ਕੀਤੀ ਕਹਿੰਦਾ ਸਿੰਘਣ ਜਾਤ ਫਿਰ ਕਰਨ ਦੰਗਾਈ ਕਹਿੰਦੇ ਤੁਸੀਂ ਕਮਾਲ ਦੀ ਗੱਲ ਕਰਦੇ ਹੋ ਇਹਨਾਂ ਸਿੰਘਾਂ ਨੂੰ ਤਕੜੇ ਕਰਦੇ ਹੋ ਦਿਵਾਲੀ ਦਾ ਜੋੜ ਮੇਲਾ ਲਾਉਣਗੇ ਆਪਣੀਆਂ ਨੀਤੀਆਂ ਘੜਨਗੇ ਅਗਾਹ ਦੀ ਭਵਿੱਖੀ ਜਿਹੜੀ ਹੈ ਰਣਨੀਤੀ ਤੈਅ ਕਰਨਗੇ ਤੇ ਸਾਨੂੰ ਪਰੇਸ਼ਾਨ ਕਰਨਗੇ ਇਸ ਕਰਕੇ ਇਦੋਂ ਵਧੀਆ ਮੌਕਾ ਸਿੱਖਾਂ ਨੂੰ ਸਮੂਹਕ ਕਤਲੇਆਮ ਕਰਨ ਦਾ ਕਦੇ ਨਹੀਂ ਮਿਲਣਾ ਤੁਸੀਂ ਫੌਜ ਚੜਾ ਤਬ ਨਮਾਵਨੈ ਫੌਜ ਚੜਾਈ دیਵਾਨ ਲੱਖੂ ਕਹਿ ਗੈਲਾ ਲਾਈ ਦੀਵਾਨ ਲਖਪਤ ਰਾਏ ਦੀ ਅਗਵਾਈ ਦੇ ਵਿੱਚ ਜਿਹਨੂੰ ਸਿੱਖ ਲੱਖੂ ਕਹਿੰਦੇ ਸਨ ਜ਼ਕਰੀਆ ਖਾਨ ਨੇ ਪਹਾਰੀ ਪਰ ਕੰਫौज ਸਿੱਖਾਂ ਦਾ ਕਤਲਯਾਮ ਕਰਨ ਵਾਸਤੇ ਸ੍ਰੀ ਅਮਰਸਰ ਸਾਹਿਬ ਭੇਜ ਦਿੱਤੀ ਪਰ ਪੈਮਾਨੀ ਸਿੰਘ ਜੀ ਦੀ ਸੂਚ ਸਿਆਨਪ ਸੀ ਉਹਨਾਂ ਨੂੰ ਪਹਿਲੋ ਇਲਮ ਹੋ ਗਿਆ ਉਹਨਾਂ ਨੇ ਥਾਉ ਥਾਈ ਪੱਤਰ ਲਿਖ ਦਿੱਤੇ ਸਿੱਖਾਂ ਨੂੰ ਕਿ ਕੋਈ ਪਰਿਵਾਰਾਂ ਨੂੰ ਨਾਲ ਲੈ ਕੇ ਬੱਚਿਆਂ ਬਜ਼ੁਰਗਾਂ ਨੂੰ ਨਾਲ ਲੈ ਕੇ ਸ੍ਰੀ ਅਮਰਸਰ ਸਾਹਿਬ ਨਾ ਆਵੇ ਜੋੜ ਮੇਲੇ ਤੇ ਸੰਗਤ ਨਹੀਂ ਆਈ ਤੇ ਨਵਾਬ ਨੇ 10000 ਰੁਪਏ ਦੀ ਮੰਗ ਕੀਤੀ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਜਦੋਂ ਅਸੀਂ ਜੋਲ ਮੇਲਾ ਮਨਾਇਆ ਨਹੀਂ ਇਕੱਠ ਹੋਇਆ ਨਹੀਂ ਤੇ 10000 ਰੁਪਇਆ ਕਾਦਾ ਬਸ ਇਸੇ ਇਵਜ਼ ਦੇ ਵਿੱਚ ਦੋਸ਼ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਪਕੜ ਲਿਆ ਗਿਆ ਅਸਲ ਵਿੱਚ ਕਾਰਨ ਇਹ ਸੀ ਕਿ ਭਾਈ ਮਨੀ ਸਿੰਘ ਜੀ ਕਥਾ ਵਖਿਆਨ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਦੀ ਕਥਾ ਸੁਣਨ ਵਾਸਤੇ ਦੂਰੋਂ ਦੂਰੋਂ ਪਿੰਡਾਂ ਤੋਂ ਲੋਕ ਆਉਂਦੇ ਸਨ ਜਿਹੜੇ ਭਾਈ ਮਨੀ ਸਿੰਘ ਜੀ ਦੀ ਕਥਾ ਵਖਿਆਨ ਸੁਣ ਕੇ ਸਿੱਖ ਸੱਜ ਜਾਂਦੇ ਸਨ ਉਸ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਸਿੱਖੀ ਦੇ ਵਿਸਥਾਰ ਕਰ ਰਹੇ ਸਨ ਇਹੋ ਹੀ ਹਕੂਮਤ ਨੂੰ ਪਾਈਮਾਨੀ ਸਿੰਘ ਜੀ ਦੇ ਉੱਤੇ ਚੜਸੀ 10000 ਰੁਪਏ ਕਬਾਨਾ ਬਣਾਇਆ ਗਿਆ ਪਾਈਮਾਨੀ ਸਿੰਘ ਜੀ ਨੂੰ ਬੰਦੀ ਬਣਾ ਕੇ ਲਾਹੌਰ ਲਜਾਇਆ ਗਿਆ ਤਬ ਨਵਾਬ ਨੇ یوں ਫਰਮਾਇਓ ਬੰਦ ਬੰਦ ਅਬਜੁਦਾ ਕਰਾਇਓ ਕਿ ਇਸ ਸਿੱਖ ਨੂੰ ਕਤਲ ਕੀਤਾ ਜਾਵੇ ਬੰਦ ਬੰਦ ਕੱਟ ਕੇ ਕਿੰਦੀ ਕਮਾਲ ਦੀ ਗੱਲ ਹੈ ਪਾਈਮਾਨੀ ਸਿੰਘ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕਰਨ ਦਾ ਲਾਹੌਰ ਦੀ ਸਰਕਾਰ ਨੇ ਹੁਕਮ ਦੇ ਦਿੱਤਾ ਇਹ ਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਲਜਾਇਆ ਗਿਆ ਤੇ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਜਲਾਦ ਜਿਹੜੇ ਆ ਭਾਈ ਮਨੀ ਸਿੰਘ ਜੀ ਨੂੰ ਕੱਟਣ ਲੱਗੇ ਤੇ ਉਹਨਾਂ ਨੇ ਸਿੱਧਾ ਹੀ ਜਿਹੜਾ ਸੀ ਕੂਣੀ ਦੇ ਉੱਤੇ ਛੁਰੀ ਵਗਾਉਣੀ ਚਾਹੀ ਤਾਂ ਭਾਈ ਮਨੀ ਸਿੰਘ ਜੀ ਆਪਣੇ ਮੁੱਖੋਂ ਕਹਿੰਦੇ ਨੇ ਰਤਨ ਸਿੰਘ ਜੀ ਪੰਗੂ ਦੇ ਸ਼ਬਦਾਂ 'ਚ ਤਬਾ ਮਨੀ ਸਿੰਘ ਉਹਨ ਜਿਉ ਕਹੀ ਤੂੰ ਬੰਦ-ਬੰਦ ਜਾਣਤ ਕੋ ਨਹੀਂ ਉਹ ਕਹਿੰਦੇ ਪੁਰਖਾ ਤੈਨੂੰ ਪਤਾ ਨਹੀਂ ਇਹ ਬੰਦ-ਬੰਦ ਕਿੱਥੋਂ ਸ਼ੁਰੂ ਹੁੰਦੇ ਨੇ ਮੈਂ ਬੰਦ ਬੰਦ ਜਿੰਨੇ ਚ ਦੀਆਂ ਬਤਾਈ ਮੈਂ ਦੱਸਣਾ ਤੈਨੂੰ ਬੰਦ ਬੰਦ ਕਿੱਥੇ ਹੁੰਦੇ ਨੇ ਕਿਹੜਾ ਕਿਹੜਾ ਬੰਦ ਐ ਮੇਰਾ ਤੇ ਮੈਂ ਤਮੈ ਤੂੰ ਛੁਰੀ ਚਲਾਈ ਕਹਿੰਦੇ ਓਵੇਂ ਓਵੇਂ ਛੁਰੀ ਚਲਾ ਜਿਵੇਂ ਜਿਵੇਂ ਮੈਂ ਤੈਨੂੰ ਦੱਸਦਾ ਪਹਿਲਾ ਉਂਗਲਾਂ ਦੇ ਪੋਟੇ ਕਟਾਏ ਫਿਰ ਵਿਚਾਲੋਂ ਉਂਗਲਾਂ ਕਟਾਈਆਂ ਫਿਰ ਉਂਗਲਾਂ ਕਟਾਈਆਂ ਫਿਰ ਗੁੱਟ ਕਟਾਇਆ ਫਿਰ ਕੋਹਣੀ ਕਟਾਈ ਫਿਰ ਬਾਜੂ ਬੰਦ ਕਟਾਇਆ ਇਹ ਪੈਮਨੀ ਸਿੰਘ ਜੀ ਦੀ ਸਬਰ ਪੈਮਨੀ ਸਿੰਘ ਜੀ ਦਾ ਸਿੱਧਕ ਹੈ ਆਖਰ 1794 ਵਿਕਰਮੀ ਸੰਮਤ ਤੇ ਇਸਵੀ ਸਨ 1737 ਨੂੰ ਨਖਾਸ ਚੌਂਕ ਲਾਹੌਰ ਦੇ ਵਿੱਚ ਭਾਈ ਮਨੀ ਸਿੰਘ ਜੀ ਨੇ ਆਪਣਾ ਸ਼ਹੀਦੀ ਜਮ ਪੀਤਾ ਮਨੀ ਸਿੰਘ ਜੋ ਸਾਖੋ ਕੀਓ ਸਹੀ 1794 ਔਰ ਭਾਈ ਰਤਨ ਸਿੰਘ ਜੀ ਲਿਖਦੇ ਨੇ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਸੁਣ ਸਾਖੀ ਲਿਖੀ ਪਿਤਾ ਹਮਾਰੇ ਕਹੀ ਸੀ ਪਿਖੀ ਕਹਿੰਦੇ ਮੈਂ ਓਵੇਂ ਬਰਤਾਂਤ ਲਿਖਿਆ ਜਿਵੇਂ ਮੇਰੇ ਪਿਤਾ ਨੇ ਮੈਨੂੰ ਸੁਣਾਇਆ ਸੀ ਤੇ ਮੇਰੇ ਪਿਤਾ ਨੇ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਬਰਤਾਂਤ ਆਪਣੇ ਅੱਖੀਂ ਦੇਖਿਆ ਮਤਲਬ ਉਸ ਤੌਰ ਦੇ ਵਿੱਚ ਮੇਰੇ ਪਿਤਾ ਜੀ ਮੌਜੂਦ ਸਨ ਜਦੋਂ ਲਾਹੌਰ ਦੇ ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ ਐਸੇ ਸੂਰਬੀਰ ਬਚਨ ਕੇ ਬਲੀ ਮਹਾਨ ਗਿਆਨੀ ਕਥਾਵਾਚਕ ਭਾਈ ਮਨੀ ਸਿੰਘ ਜੀ ਸਿੰਘ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮਹਾਨ ਸੂਰਬੀਰ ਜੋਦੇ ਪਰ ਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ਮਾਨ ਕੀਤਾ ਭਾਈ ਮਨੀ ਸਿੰਘ ਜੀ ਦੀ ਸ਼ਖਸੀਅਤ ਕਿਹੋ ਜੀ ਸੀ ਭਾਈ ਰਤਨ ਸਿੰਘ ਜੀ ਪੰਘੂ ਆਪਣੇ ਪਰਾਚੀਨ ਪੰਤ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਕਹਿੰਦੇ ਮਨੀ ਸਿੰਘ ਥੋ ਸੰਤ ਸੁਜਾਨ ਜਤੀ ਸਤੀ ਔ ਧਿਆਨੀ ਮਾਨ ਸੰਤ ਸੀ ਸ੍ਰੇਸ਼ਟ ਜਾਣਨ ਵਾਲੇ ਸੀ ਜਤੀ ਸਤੀ ਤੇ ਧਿਆਨ ਆਉਣ ਵਾਲੇ ਧਿਆਨੀ ਪੁਰਖ ਸਨ ਹਠੀ ਤਪੀ ਔ ਮਤ ਕੋ ਪੂਰੋ ਸਹਿਨ ਸ਼ੀਲ ਔ ਦਿਲ ਕੋ ਸੂਰੋ ਦਿਲ ਦਾ ਸੂਰਪੀਰ ਸੀ ਸਹਿਨਸ਼ੀਲ ਸੀ ਹਠੀ ਤਪੀ ਤੇ ਮਤ ਦੇ ਵਿੱਚ ਪੂਰਨ ਸਨ ਔਰ ਅੱਗੇ ਲਿਖਦੇ ਨੇ ਕਰਮੀ ਧਰਮੀ ਭਗਤ ਗਿਆਨੀ ਸਤਗੁਰ ਬਚਨਨ ਪਰਮਤ ਠਾਨੀ ਕਰਮੀ ਸਨ ਧਰਮੀ ਸਨ ਭਗਤੀ ਦੇ ਧਾਰਨੀ ਸਨ ਗਿਆਨੀ ਸਨ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਸਤੂਕਰਾਂ ਦੇ ਬਚਨਾਂ ਦੇ ਉੱਤੇ ਆਪਣੀ ਮਤ ਜਿਹੜੀ ਹੈ ਉਹ ਠਾਣੀ ਹੋਈ ਸੀ ਕਾਰਜ ਕੀ ਕਰਦੇ ਸੀ ਸ਼੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਤੇ ਸਿੱਖਨ ਕੋ ਸਿੱਖੀ ਦੜਾਵੇ ਸਿੱਖੀ ਹੋ ਚੁੱਕੇ ਇਸ ਤਨਖਾਹ ਲਾਵੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਸੀ ਕਥਾ ਵਿਖਿਆਨ ਕਰਦੇ ਸੀ ਜੇ ਕੋਈ ਮਰਿਆਦਾ ਦੇ ਵਿੱਚ ਓਕਾਈ ਕਰਦਾ ਸੀ ਤੇ ਉਹਨੂੰ ਯਥਾ ਯੋਗ ਤਨਖਾਹ ਵੀ ਲਾਉਂਦੇ ਸੀ ਮਾਤਾ ਜੀ ਨੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਦਿੱਲੀ ਤੋਂ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਪ੍ਰਬੰਧਕ ਮੁੱਖ ਗ੍ਰੰਥੀ ਲਾ ਕੇ ਭੇਜਿਆ ਸੀ ਮਾਤਾ ਭੇਜਿਓ ਤਿਸੇ ਕੋ ਦਿੱਲੀ ਤੇ ਸਮਝਾਈ ਤੇ ਫਿਰ ਭਾਈ ਮਨੀ ਸਿੰਘ ਜੀ ਨੇ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਤਿਸ ਨੇ ਆਏ ਬੰਦੋਬਸਤ ਕੀਆ ਬੰਦੋਬਸਤ ਕੀਤਾ ਬਹੁਤ ਵਧੀਆ ਔਰ ਬੰਦਈ ਸਿੰਘਾਂ ਦਾ ਤੇ ਤਤ ਖਾਲਸੇ ਦਾ ਜਿਹੜਾ ਆਪਸ ਦੇ ਵਿੱਚ ਵਿਵਾਦ ਚੱਲਦਾ ਸੀ ਉਸ ਨੂੰ ਵੀ ਭਾਈ ਮਨੀ ਸਿੰਘ ਜੀ ਨੇ ਆਪਣੀ ਸੂਝ ਸਿਆਣਪ ਦੇ ਨਾਲ ਸੁਲਝਾਇਆ ਹੋਇਆ ਕੀ ਜਿਸ ਕਾਰਨ ਭਾਈ ਮਨੀ ਸਿੰਘ ਜੀ ਨੂੰ ਆਪਣੀ ਸ਼ਹਾਦਤ ਦੇਣੀ ਪਈ ਦੀਵਾਲੀ ਦਾ ਜੋੜ ਮੇਲਾ ਸ੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥ ਮਨਾਉਂਦਾ ਸੀ ਪੰਥ ਨੇ ਮਨਾਉਣਾ ਸੀ ਹਕੂਮਤ ਨਾਲ ਗੱਲ ਕੀਤੀ ਜ਼ਕਰੀਆ ਖਾਨ ਦੇ ਨਾਲ ਕਿ ਅਸੀਂ ਭਾਈ ਜੋੜ ਮੇਲ ਮਨਾਉਣਾ ਹੈ ਸਿੱਖਾਂ ਨੇ ਆਉਣਾ ਹੈ ਬੱਚਿਆਂ ਨੇ ਆਉਣਾ ਹੈ ਪਰਿਵਾਰ ਨੇ ਆਉਣਾ ਹੈ ਤੁਸੀਂ ਕੋਈ ਗੜਬੜੀ ਨਾ ਕਰਿਓ ਉਹ ਕਹਿਣ ਲੱਗੇ ਕਿ ਤੁਸੀਂ 10000 ਰੁਪਇਆ ਸਾਨੂੰ ਜਿਹੜਾ ਹੈ ਉਹ ਦੇ ਦਿਓ ਅਸੀਂ ਕੋਈ ਗੜਬੜੀ ਨਹੀਂ ਕਰਾਂਗੇ ਦੀਵਾਲੀ ਕੋਥੋਂ ਮੇਲਾ ਲਾਇਆ ਤੁਰਕਣ ਤੇ ਥੋ ਟਕਾ ਚੁਕਾਇਆ ਟਕਾ ਦੇਣਾ ਕਰ ਲਿਆ ਕਿੰਨਾ ਟਕਾ ਦੇਣਾ ਕਰ ਲਿਆ ਇਹ ਵੀ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਜੀ ਪੰਗੂ ਲਿਖਦੇ ਨੇ 10000 ਰੁਪਇਆ ਠਹਿਰਾਇਆ ਟਕਨ ਖਾਤਰ ਤਿੰਨ ਦਰੋਗਾ ਭਾਇਆ ਜ਼ਗਰੀਆ ਖਾਨ ਨੇ ਇੱਕ ਦਰੋਗਾ ਅਮਰਸਰ ਦੇ ਵਿੱਚ ਤਾਇਨਾਤ ਕਰ ਦਿੱਤਾ ਕਿ ਜਿਵੇਂ ਸਿੱਖ ਦੀਵਾਲੀ ਦਾ ਜੋੜ ਮੇਲ ਮਨਾ ਕੇ ਹਟਣਗੇ ਇਹਨਾਂ ਤੋਂ 10000 ਰੁਪਇਆ ਤੂੰ ਵਸੂਲ ਕਰ ਲੈਣਾ ਪਰ ਹੋਇਆ ਕਿ ਹਕੂਮਤ ਦੀ ਨਗਾ ਵਿਗੜ ਗਈ। ਤਾਂ ਨਵਾਬ ਕਨ ਲੱਖੂ ਪਾਈ ਲਖਪਤ ਰਾਏ ਜਿਹੜਾ ਸਿੱਖਾਂ ਦਾ ਵਿਰੋਧੀ ਸੀ ਉਹਨੇ ਨਵਾਬ ਜਕਰੀਆ ਖਾਨ ਦੇ ਕੰਨ ਦੇ ਵਿੱਚ ਚੁਗਲੀ ਕੀਤੀ। ਕਹਿੰਦਾ ਸਿੰਘਣ ਜਾਤ ਫਿਰ ਕਰਨ ਦੰਗਾਈ ਕਹਿੰਦੇ ਤੁਸੀਂ ਕਮਾਲ ਦੀ ਗੱਲ ਕਰਦੇ ਹੋ ਇਹਨਾਂ ਸਿੰਘਾਂ ਨੂੰ ਤਕੜੇ ਕਰਦੇ ਹੋ ਦਿਵਾਲੀ ਦਾ ਜੋੜ ਮੇਲਾ ਲਾਉਣਗੇ ਆਪਣੀਆਂ ਨੀਤੀਆਂ ਘੜਨਗੇ ਅਗਾਂਹ ਦੀ ਭਵਿੱਖੀ ਜਿਹੜੀ ਹੈ ਰਣਨੀਤੀ ਤੈਅ ਕਰਨਗੇ ਤੇ ਸਾਨੂੰ ਪਰੇਸ਼ਾਨ ਕਰਨਗੇ। ਇਸ ਕਰਕੇ ਇਤੋਂ ਵਧੀਆ ਮੌਕਾ ਸਿੱਖਾਂ ਨੂੰ ਸਮੂਹਕ ਕਤਲਿਆਮ ਕਰਨ ਦਾ ਕਦੇ ਨਹੀਂ ਮਿਲਣਾ ਤੁਸੀਂ ਫੌਜ ਚੜਾ ਤਬ ਨਮਾਵਨੈ ਫੌਜ ਚੜਾਈ دیਵਾਨ ਲਖੂ ਕੈ ਗਹਿੜਾ ਲਾਈ دیਵਾਨ ਲਖਪਤ ਰਾਏ ਦੀ ਅਗਵਾਈ ਦੇ ਵਿੱਚ ਜਿਹਨੂੰ ਸਿੱਖ ਲਖੂ ਕਹਿੰਦੇ ਸਨ ਜ਼ਕਰੀਆ ਖਾਨ ਨੇ ਪahari ਪਰ ਕੰਫੌਜ ਸਿੱਖਾਂ ਦਾ ਕਤਲਿਆਮ ਕਰਨ ਵਾਸਤੇ ਸ੍ਰੀ ਅਮਰਸਰ ਸਾਹਿਬ ਭੇਜ ਦਿੱਤੀ ਪਰ ਪੈਮਨੀ ਸਿੰਘ ਜੀ ਦੀ ਸੂਚ ਸਿਆਨਪ ਸੀ ਉਹਨਾਂ ਨੂੰ ਪਹਿਲੋ ਇਲਮ ਹੋ ਗਿਆ ਉਹਨਾਂ ਨੇ ਥਾਉ ਥਾਈ ਪੱਤਰ ਲਿਖ ਦਿੱਤੇ ਸਿੱਖਾਂ ਨੂੰ ਕਿ ਕੋਈ ਪਰਿਵਾਰਾਂ ਨੂੰ ਨਾਲ ਲੈ ਕੇ ਬੱਚਿਆਂ ਬਜ਼ੁਰਗਾਂ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਨਾ ਆਵੇ। ਜੋੜ ਮੇਲੇ ਤੇ ਸੰਗਤ ਨਹੀਂ ਆਈ। ਤੇ ਨਵਾਬ ਨੇ 10000 ਰੁਪਏ ਦੀ ਮੰਗ ਕੀਤੀ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਜਦੋਂ ਅਸੀਂ ਜੋੜ ਮੇਲਾ ਮਨਾਇਆ ਨਹੀਂ ਇਕੱਠ ਹੋਇਆ ਨਹੀਂ ਤੇ 10000 ਰੁਪਇਆ ਕਾਦਾ। ਬਸ ਇਸੇ ਇਵਜ ਦੇ ਵਿੱਚ ਦੋਸ਼ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਪਕੜ ਲਿਆ ਗਿਆ। ਅਸਲ ਵਿੱਚ ਕਾਰਨ ਇਹ ਸੀ ਕਿ ਭਾਈ ਮਨੀ ਸਿੰਘ ਜੀ ਕਥਾ ਵਖਿਆਨ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਦੀ ਕਥਾ ਸੁਣਨ ਵਾਸਤੇ ਦੂਰੋਂ ਦੂਰੋਂ ਪਿੰਡਾਂ ਤੋਂ ਲੋਕ ਆਉਂਦੇ ਸਨ ਜਿਹੜੇ ਭਾਈ ਮਨੀ ਸਿੰਘ ਜੀ ਦੀ ਕਥਾ ਵਖਿਆਨ ਸੁਣ ਕੇ ਸਿੱਖ ਸਜ ਜਾਂਦੇ ਸਨ ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਸਿੱਖੀ ਦੇ ਵਿਸਥਾਰ ਕਰ ਰਹੇ ਸਨ ਇਹੋ ਹੀ ਹਕੂਮਤ ਨੂੰ ਭਾਈ ਮਨੀ ਸਿੰਘ ਜੀ ਦੇ ਉੱਤੇ ਚੜ੍ਹ ਸੀ 10000 ਰੁਪਏ ਕਬਾਨਾ ਬਣਾਇਆ ਗਿਆ ਭਾਈ ਮਨੀ ਸਿੰਘ ਜੀ ਨੂੰ ਬੰਦੀ ਬਣਾ ਕੇ ਲਾਹੌਰ ਲਜਾਇਆ ਗਿਆ ਤਦ ਨਵਾਬ ਨੇ یوں ਫਰਮਾਇਆ ਬੰਦ ਬੰਦ ਅਬ ਜੁਦਾ ਕਰਾਇਓ ਕਿ ਇਸ ਸਿੱਖ ਨੂੰ ਕਤਲ ਕੀਤਾ ਜਾਵੇ ਬੰਦ-ਬੰਦ ਕੱਟ ਕੇ ਕਿੰਦੀ ਕਮਾਲ ਦੀ ਗੱਲ ਹੈ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਲਾਹੌਰ ਦੀ ਸਰਕਾਰ ਨੇ ਹੁਕਮ ਦੇ ਦਿੱਤਾ ਨਿਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਲਜਾਇਆ ਗਿਆ ਤੇ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਜਲਾਦ ਜਿਹੜੇ ਆ ਭਾਈ ਮਨੀ ਸਿੰਘ ਜੀ ਨੂੰ ਕੱਟਣ ਲੱਗੇ ਤੇ ਉਹਨਾਂ ਨੇ ਸਿੱਧਾ ਹੀ ਜਿਹੜਾ ਸੀ ਕੂਣੀ ਦੇ ਉੱਤੇ ਛੁਰੀ ਵਗਾਉਣੀ ਚਾਹੀ ਤਾਂ ਭਾਈ ਮਨੀ ਸਿੰਘ ਜੀ ਆਪਣੇ ਮੁੱਖੋਂ ਕਹਿੰਦੇ ਨੇ ਰਤਨ ਸਿੰਘ ਜੀ ਪੰਗੂ ਦੇ ਸ਼ਬਦਾਂ ਚ ਤਬਾ ਮਨੀ ਸਿੰਘ ਉਨ ਜਿਉ ਕਹੀ ਤੂੰ ਬੰਦ-ਬੰਦ ਜਾਣਤ ਕੋ ਨਹੀਂ ਉਹ ਕਹਿੰਦੇ ਪੁਰਖਾ ਤੈਨੂੰ ਪਤਾ ਨਹੀਂ ਇਹ ਬੰਦ-ਬੰਦ ਕਿੱਥੋਂ ਸ਼ੁਰੂ ਹੁੰਦੇ ਨੇ ਮੈਂ ਬੰਦ-ਬੰਦ ਨਿਜਦੀਓ ਬਤਾਈ ਮੈਂ ਦੱਸਣਾ ਤੈਨੂੰ ਬੰਦ-ਬੰਦ ਕਿੱਥੇ ਹੁੰਦੇ ਨੇ ਕਿਹੜਾ-ਕਿਹੜਾ ਬੰਦ ਹੈ ਮੇਰਾ ਤੇ ਮੈਂ ਤਮੈ ਤੂੰ ਛੁਰੀ ਚਲਾਈ ਕਹਿੰਦੇ ਓਵੇਂ-ਓਵੇਂ ਛੁਰੀ ਚਲਾ ਜਿਵੇਂ-ਜਿਵੇਂ ਮੈਂ ਤੈਨੂੰ ਦੱਸਦਾ ਪਹਿਲਾ ਉਂਗਲਾਂ ਦੇ ਪੋਟੇ ਕਟਾਏ ਫਿਰ ਵਿਚਾਲੋਂ ਉਂਗਲਾਂ ਕਟਾਈਆਂ ਫਿਰ ਉਂਗਲਾਂ ਕਟਾਈਆਂ ਫਿਰ ਗੁੱਟ ਕਟਾਇਆ ਫਿਰ ਕੋਹਣੀ ਕਟਾਈ ਫਿਰ ਬਾਜੂ ਬੰਦ ਕਟਾਇਆ ਇਹ ਪਾਈਮਨੀ ਸਿੰਘ ਜੀ ਦੀ ਸਬਰ ਪਾਈਮਨੀ ਸਿੰਘ ਜੀ ਦਾ ਸਿੱਧਕ ਹੈ ਆਖਰ 1794 ਬਿਕਰਮੀ ਸੰਮਤ ਤੇ ਈਸਵੀ ਸਨ 1737 ਨੂੰ ਨਖਾਸ ਚੰਗ ਲਾਹੌਰ ਦੇ ਵਿੱਚ ਪਾਈਮਨੀ ਸਿੰਘ ਜੀ ਨੇ ਆਪਣਾ ਸ਼ਹੀਦੀ ਜਮ ਪੀਤਾ ਮਨੀ ਸਿੰਘ ਜਨ ਸਾਕੋ ਕੀਓ ਸਹੀ 17 ਸੈ 94 ਔਰ ਭਾਈ ਰਤਨ ਸਿੰਘ ਜੀ ਲਿਖਦੇ ਨੇ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਸੁਣ ਸਾਖੀ ਲਿਖੀ ਪਿਤਾ ਹਮਾਰੇ ਕਹੀ ਸੀ ਪਿਖੀ ਕਹਿੰਦੇ ਮੈਂ ਓਵੇਂ ਬਰਤਾਂਤ ਲਿਖਿਆ ਜਿਵੇਂ ਮੇਰੇ ਪਿਤਾ ਨੇ ਮੈਨੂੰ ਸੁਣਾਇਆ ਸੀ ਤੇ ਮੇਰੇ ਪਿਤਾ ਨੇ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਬਰਤਾਂਤ ਆਪਣੇ ਅੱਖੀਂ ਦੇਖਿਆ ਸੀ ਮਤਲਬ ਉਸ ਤੌਰ ਦੇ ਵਿੱਚ ਮੇਰੇ ਪਿਤਾ ਜੀ ਮੌਜੂਦ ਸਨ ਜਦੋਂ ਲਾਹੌਰ ਦੇ ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ ਐਸੇ ਸੂਰਬੀਰ ਬਚਨ ਕੇ ਭਲੀ ਮਹਾਨ ਗਿਆਨੀ ਕਥਾਵਾਚਕ ਭਾਈ ਮਨੀ ਸਿੰਘ ਜੀ ਸਿੰਘ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮਹਾਨ ਸੂਰਬੀਰ ਜੋਦੇ ਪਰਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ਮਾਨ ਕੀਤਾ ਆਇਮਨੀ ਸਿੰਘ ਜੀ ਦੀ ਸ਼ਖਸੀਅਤ ਕਿਹੋ ਜੀ ਸੀ ਪੈਰਾਤਨ ਸਿੰਘ ਜੀ ਪੰਘੂ ਆਪਣੇ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਕਹਿੰਦੇ ਮਨੀ ਸਿੰਘ ਥੋ ਸੰਤ ਸੁਜਾਨ ਜਤੀ ਸਤੀ ਉਹ ਧਿਆਨੀ ਮਾਨ ਸੰਤ ਸੀ ਸ੍ਰੇਸ਼ਟ ਜਾਣਨ ਵਾਲੇ ਸੀ ਜਤੀ ਸਤੀ ਤੇ ਧਿਆਨ ਔਣ ਵਾਲੇ ਧਿਆਨੀ ਪੁਰਖ ਸਨ ਹਠੀ ਤਪੀ ਉਹ ਮਤ ਕੋ ਪੂਰੋ ਸਹਿਨ ਸ਼ੀਲ ਔਰ ਦਿਲ ਕੋ ਸੂਰੋ ਦਿਲ ਦਾ ਸੂਰਬੀਰ ਸੀ ਸਹਿਨਸ਼ੀਲ ਸੀ ਹਠੀ ਤਪੀ ਤੇ ਮਤ ਦੇ ਵਿੱਚ ਪੂਰਨ ਸਨ ਔਰ ਅੱਗੇ ਲਿਖਦੇ ਨੇ ਕਰਮੀ ਧਰਮੀ ਭਗਤ ਗਿਆਨੀ ਸਤਗੁਰ ਬਚਨਨ ਪਰਮਤ ਠਾਨੀ ਕਰਮੀ ਸਨ ਧਰਮੀ ਸਨ ਭਗਤੀ ਦੇ ਧਾਰਨੀ ਸਨ ਗਿਆਨੀ ਸਨ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਸਤੂਕਰਾਂ ਦੇ ਬਚਨਾਂ ਦੇ ਉੱਤੇ ਆਪਣੀ ਮਤ ਜਿਹੜੀ ਹੈ ਉਹ ਠਾਣੀ ਹੋਈ ਸੀ ਕਾਰਜ ਕੀ ਕਰਦੇ ਸੀ ਸ਼੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਤੇ ਸਿੱਖਨ ਕੋ ਸਿੱਖੀ ਦੜਾਵਾਇ ਸਿੱਖਿਓ ਚੁਕੇ ਇਸ ਤਨਖਾ ਲਾਵਾ ਗੁਰਸਿੱਖੀ ਦਾ ਪ੍ਰਚਾਰ ਕਰਦੇ ਸੀ ਕਥਾ ਵਿਖਿਆਨ ਕਰਦੇ ਸੀ ਜੇ ਕੋਈ ਮਰਿਆਦਾ ਦੇ ਵਿੱਚ ਓਕਾਈ ਕਰਦਾ ਸੀ ਤੇ ਉਹਨੂੰ ਯਥਾ ਜੋਗ ਤਨਖਾ ਵੀ ਲਾਉਂਦੇ ਸੀ ਮਾਤਾ ਜੀ ਨੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਦਿੱਲੀ ਤੋਂ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਪ੍ਰਬੰਧਕ ਮੁੱਖ ਗ੍ਰੰਥੀ ਲਾ ਕੇ ਭੇਜਿਆ ਸੀ ਮਾਤਾ ਭੇਜਿਓ ਤਿਸੇ ਕੋ ਦਲੀ ਤੇ ਸਮਝਾਈ ਤੇ ਫਿਰ ਭਾਈ ਮਨੀ ਸਿੰਘ ਜੀ ਨੇ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਤਿਸ ਨੇ ਆਏ ਬੰਦੋਬਸਤ ਕੀਆ ਬੰਦੋਬਸਤ ਕੀਤਾ ਬਹੁਤ ਵਧੀਆ ਔਰ ਬੰਦਈ ਸਿੰਘਾਂ ਦਾ ਤੇ ਤਤ ਖਾਲਸੇ ਦਾ ਜਿਹੜਾ ਆਪਸ ਦੇ ਵਿੱਚ ਵਿਵਾਦ ਚੱਲਦਾ ਸੀ ਉਸ ਨੂੰ ਵੀ ਭਾਈ ਮਨੀ ਸਿੰਘ ਜੀ ਨੇ ਆਪਣੀ ਸੂਝ ਸਿਆਣਪ ਦੇ ਨਾਲ ਸੁਲਝਾਇਆ ਹੋਇਆ ਕੀ ਜਿਸ ਕਾਰਨ ਭਾਈ ਮਨੀ ਸਿੰਘ ਜੀ ਨੂੰ ਆਪਣੀ ਸ਼ਹਾਦਤ ਦੇਣੀ ਪਈ ਦੀਵਾਲੀ ਦਾ ਜੋੜ ਮੇਲਾ ਸ਼੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥ ਮਨਾਉਂਦਾ ਸੀ ਪੰਥ ਨੇ ਮਨਾਉਣਾ ਸੀ ਹਕੂਮਤ ਨਾਲ ਗੱਲ ਕੀਤੀ ਜ਼ਕਰੀਆ ਖਾਨ ਦੇ ਨਾਲ ਕਿ ਅਸੀਂ ਭਾਈ ਜੋੜ ਮੇਲ ਮਨਾਉਣਾ ਹੈ ਸਿੱਖਾਂ ਨੇ ਆਉਣਾ ਹੈ ਬੱਚਿਆਂ ਨੇ ਆਉਣਾ ਹੈ ਪਰਿਵਾਰ ਨੇ ਆਉਣਾ ਹੈ ਤੁਸੀਂ ਕੋਈ ਗੜਬੜੀ ਨਾ ਕਰਿਓ ਉਹ ਕਹਿਣ ਲੱਗੇ ਕਿ ਤੁਸੀਂ 10000 ਰੁਪਇਆ ਸਾਨੂੰ ਜਿਹੜਾ ਹੈ ਉਹ ਦੇ ਦਿਓ ਅਸੀਂ ਕੋਈ ਗੜਬੜੀ ਨਹੀਂ ਕਰਾਂਗੇ ਦੀਵਾਲੀ ਕੋਥੋਂ ਮੇਲਾ ਲਾਇਆ ਤੁਰਕਣ ਤੇ ਥੋ ਟਕਾ ਚੁਕਾਇਆ ਟਕਾ ਦੇਣਾ ਕਰ ਲਿਆ ਕਿੰਨਾ ਟਕਾ ਦੇਣਾ ਕਰ ਲਿਆ ਇਹ ਵੀ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਜੀ ਪੰਗੂ ਲਿਖਦੇ ਨੇ 10000 ਰੁਪਇਆ ਠਹਿਰਾਇਆ ਤਕਨ ਖਾਤਰ ਤਿੰਨ ਦਰੋਗਾ ਭਾਇਆ ਜ਼ਕਰੀਆ ਖਾਨ ਨੇ ਇੱਕ ਦਰੋਗਾ ਅਮਰ ਸਰ ਦੇ ਵਿੱਚ ਤਾਇਨਾਤ ਕਰ ਦਿੱਤਾ ਕਿ ਜਿਵੇਂ ਸਿੱਖ ਦੀਵਾਲੀ ਦਾ ਜੋੜ ਮੇਲ ਮਨਾ ਕੇ ਹਟਣਗੇ ਇਹਨਾਂ ਤੋਂ 10000 ਰੁਪਇਆ ਤੂੰ ਵਸੂਲ ਕਰ ਲੈਣਾ ਪਰ ਹੋਇਆ ਕਿ ਹਕੂਮਤ ਦੀ ਨਗਾ ਵਿਗੜ ਗਈ ਤਾਂ ਨਵਾਬ ਕਨ ਲੱਖੂ ਪਾਈ ਲਖਪਤ ਰਾਏ ਜਿਹੜਾ ਸਿੱਖਾਂ ਦਾ ਵਿਰੋਧੀ ਸੀ ਉਹਨੇ ਨਵਾਬ ਜਕਰੀਆ ਖਾਨ ਦੇ ਕੰਨ ਦੇ ਵਿੱਚ ਚੁਗਲੀ ਕੀਤੀ ਕਹਿੰਦਾ ਸਿੰਘਣ ਜਾਤ ਫਿਰ ਕਰਨ ਦੰਗਾਈ ਕਹਿੰਦੇ ਤੁਸੀਂ ਕਮਾਲ ਦੀ ਗੱਲ ਕਰਦੇ ਹੋ ਇਹਨਾਂ ਸਿੰਘਾਂ ਨੂੰ ਤਕੜੇ ਕਰਦੇ ਹੋ ਦਿਵਾਲੀ ਦਾ ਜੋੜ ਮੇਲਾ ਲਾਉਣਗੇ ਆਪਣੀਆਂ ਨੀਤੀਆਂ ਘੜਨਗੇ ਅਗਾਂਹ ਦੀ ਭਵਿੱਖੀ ਜਿਹੜੀ ਹੈ ਰਣਨੀਤੀ ਤੈਅ ਕਰਨਗੇ ਤੇ ਸਾਨੂੰ ਪਰੇਸ਼ਾਨ ਕਰਨਗੇ ਇਸ ਕਰਕੇ ਇਹਦੂ ਵਧੀਆ ਮੌਕਾ ਸਿੱਖਾਂ ਨੂੰ ਸਮੂਹਕ ਕਤਲੇਆਮ ਕਰਨ ਦਾ ਕਦੇ ਨਹੀਂ ਮਿਲਣਾ ਤੁਸੀਂ ਫੌਜ ਚੜਾ ਤਬ ਨਮਾਵਨੈ ਫੌਜ ਚੜਾਈ دیਵਾਨ ਲਖੂ ਕੈ ਗਹਿੜਾ ਲਾਈ دیਵਾਨ ਲਖਪਤ ਰਾਏ ਦੀ ਅਗਵਾਈ ਦੇ ਵਿੱਚ ਜਿਹਨੂੰ ਸਿੱਖ ਲਖੂ ਕਹਿੰਦੇ ਸਨ ਜ਼ਕਰੀਆ ਖਾਨ ਨੇ ਪਹਾਰੀ ਪਰ ਕੰਫੌਜ ਸਿੱਖਾਂ ਦਾ ਕਤਲੇਆਮ ਕਰਨ ਵਾਸਤੇ ਸ੍ਰੀ ਅਮਰਸਰ ਸਾਹਿਬ ਭੇਜ ਦਿੱਤੀ ਪਰ ਪਹਿਮਨੀ ਸਿੰਘ ਜੀ ਦੀ ਸੂਚ ਸਿਆਨਪ ਸੀ ਉਹਨਾਂ ਨੂੰ ਪਹਿਲੋ ਇਲਮ ਹੋ ਗਿਆ ਉਹਨਾਂ ਨੇ ठाਉ-ਥਾਈ ਪੱਤਰ ਲਿਖ ਦਿੱਤੇ ਸਿੱਖਾਂ ਨੂੰ ਕਿ ਕੋਈ ਪਰਿਵਾਰਾਂ ਨੂੰ ਨਾਲ ਲੈ ਕੇ ਬੱਚਿਆਂ ਬਜ਼ੁਰਗਾਂ ਨੂੰ ਨਾਲ ਲੈ ਕੇ ਸ੍ਰੀ ਅਮਰਸਰ ਸਾਹਿਬ ਨਾ ਆਵੇ। ਜੋੜ ਮੇਲੇ ਤੇ ਸੰਗਤ ਨਹੀਂ ਆਈ। ਤੇ ਨਵਾਬ ਨੇ 10000 ਰੁਪਏ ਦੀ ਮੰਗ ਕੀਤੀ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਜਦੋਂ ਅਸੀਂ ਜੋੜ ਮੇਲਾ ਮਨਾਇਆ ਨਹੀਂ ਇਕੱਠ ਹੋਇਆ ਹੀ ਨਹੀਂ ਤੇ 10000 ਰੁਪਇਆ ਕਾਦਾ। ਬਸ ਇਸੇ ਇਵਜ਼ ਦੇ ਵਿੱਚ ਦੋਸ਼ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਪਕੜ ਲਿਆ ਗਿਆ। ਅਸਲ ਵਿੱਚ ਕਾਰਨ ਇਹ ਸੀ ਕਿ ਭਾਈ ਮਨੀ ਸਿੰਘ ਜੀ ਕਥਾ ਵਕਿਆਨ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਦੀ ਕਥਾ ਸੁਣਨ ਵਾਸਤੇ ਦੂਰੋਂ ਦੂਰੋਂ ਪਿੰਡਾਂ ਤੋਂ ਲੋਕ ਆਉਂਦੇ ਸਨ ਜਿਹੜੇ ਭਾਈ ਮਨੀ ਸਿੰਘ ਜੀ ਦੀ ਕਥਾ ਵਕਿਆਨ ਸੁਣ ਕੇ ਸਿੱਖ ਸੱਜ ਜਾਂਦੇ ਸਨ ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਸਿੱਖੀ ਦੇ ਵਿਸਥਾਰ ਕਰ ਰਹੇ ਸਨ ਇਹੋ ਹੀ ਹਕੂਮਤ ਨੂੰ ਭਾਈ ਮਨੀ ਸਿੰਘ ਜੀ ਦੇ ਉੱਤੇ ਚੜ੍ਹ ਸੀ 10000 ਰੁਪਏ ਕਬਾਨਾ ਬਣਾਇਆ ਗਿਆ ਭਾਈ ਮਨੀ ਸਿੰਘ ਜੀ ਨੂੰ ਬੰਦੀ ਬਣਾ ਕੇ ਲਾਹੌਰ ਲਜਾਇਆ ਗਿਆ ਤਬ ਨਵਾਬ ਨੇ یوں ਫਰਮਾਇਆ ਬੰਦ ਬੰਦ ਅਬਜੁਦਾ ਕਰਾਇਓ ਇਸ ਸਿੱਖ ਨੂੰ ਕਤਲ ਕੀਤਾ ਜਾਵੇ ਬੰਦ-ਬੰਦ ਕੱਟ ਕੇ ਕਿੰਦੀ ਕਮਾਲ ਦੀ ਗੱਲ ਹੈ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਲਾਹੌਰ ਦੀ ਸਰਕਾਰ ਨੇ ਹੁਕਮ ਦੇ ਦਿੱਤਾ ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਲਗਾਇਆ ਗਿਆ ਤੇ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਜਲਾਦ ਜਿਹੜੇ ਆ ਭਾਈ ਮਨੀ ਸਿੰਘ ਜੀ ਨੂੰ ਕੱਟਣ ਲੱਗੇ ਤੇ ਉਹਨਾਂ ਨੇ ਸਿੱਧਾ ਹੀ ਜਿਹੜਾ ਸੀ ਕੂਣੀ ਦੇ ਉੱਤੇ ਛੁਰੀ ਵਗਾਉਣੀ ਚਾਹੀ ਤਾਂ ਭਾਈ ਮਨੀ ਸਿੰਘ ਜੀ ਆਪਣੇ ਮੁੱਖੋਂ ਕਹਿੰਦੇ ਨੇ ਰਤਨ ਸਿੰਘ ਜੀ ਪੰਗੂ ਦੇ ਸ਼ਬਦਾਂ ਚ ਤਬਾ ਮਨੀ ਸਿੰਘ ਉਨ ਜਿਉ ਕਹੀ ਤੂੰ ਬੰਦ-ਬੰਦ ਜਾਣਤ ਕੋ ਨਹੀਂ ਉਹ ਕਹਿੰਦੇ ਪੁਰਖਾ ਤੈਨੂੰ ਪਤਾ ਨਹੀਂ ਇਹ ਬੰਦ-ਬੰਦ ਕਿੱਥੋਂ ਸ਼ੁਰੂ ਹੁੰਦੇ ਨੇ ਮੈਂ ਬੰਦ-ਬੰਦ ਜਿਨ ਜਿਉ ਬਤਾਈ ਮੈਂ ਦੱਸਣਾ ਤੈਨੂੰ ਬੰਦ-ਬੰਦ ਕਿੱਥੇ ਹੁੰਦੇ ਨੇ ਕਿਹੜਾ-ਕਿਹੜਾ ਬੰਦ ਹੈ ਮੇਰਾ ਤੇ ਮੈਂ ਤਮੈ ਤੂੰ ਛੁਰੀ ਚਲਾਈ ਕਹਿੰਦੇ ਓਵੇਂ-ਓਵੇਂ ਛੁਰੀ ਚਲਾ ਜਿਵੇਂ-ਜਿਵੇਂ ਮੈਂ ਤੈਨੂੰ ਦੱਸਦਾ ਪਹਿਲਾਂ ਉਂਗਲਾਂ ਦੇ ਪੋਟੇ ਕਟਾਏ ਫਿਰ ਵਿਚਾਲੋਂ ਉਂਗਲਾਂ ਕਟਾਈਆਂ ਫਿਰ ਉਂਗਲਾਂ ਕਟਾਈਆਂ ਫਿਰ ਗੁੱਟ ਕਟਾਇਆ ਫਿਰ ਕੋਹਣੀ ਕਟਾਈ ਫਿਰ ਬਾਜੂ ਬੰਦ ਕਟਾਇਆ ਇਹ ਪਾਈਮਨੀ ਸਿੰਘ ਜੀ ਦੀ ਸਬਰ ਪਾਈਮਨੀ ਸਿੰਘ ਜੀ ਦਾ ਸਿੱਧਕ ਹੈ ਆਖਰ 1794 ਵਿਕਰਮੀ ਸੰਮਤ ਤੇ ਈਸਵੀ ਸਨ 1737 ਨੂੰ ਨਖਾਸ ਜੰਗ ਲਾਹੌਰ ਦੇ ਵਿੱਚ ਪਾਈਮਨੀ ਸਿੰਘ ਜੀ ਨੇ ਆਪਣਾ ਸ਼ਹੀਦੀ ਜਮ ਪੀਤਾ ਮਨੀ ਸਿੰਘ ਯਹਾਂ ਸਾਕੋ ਕੀਓ ਸਹੀ 17 ਸਹ 94 ਔਰ ਭਾਈ ਰਤਨ ਸਿੰਘ ਜੀ ਲਿਖਦੇ ਨੇ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਸੁਣ ਸਾਖੀ ਲਿਖੀ ਪਿਤਾ ਹਮਾਰੇ ਕਹੀ ਸੀ ਪੀਖੀ ਕਹਿੰਦੇ ਮੈਂ ਓਵੇਂ ਬਰਤਾਂਤ ਲਿਖਿਆ ਜਿਵੇਂ ਮੇਰੇ ਪਿਤਾ ਨੇ ਮੈਨੂੰ ਸੁਣਾਇਆ ਸੀ ਤੇ ਮੇਰੇ ਪਿਤਾ ਨੇ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਬਰਤਾਂਤ ਆਪਣੇ ਅੱਖੀਂ ਦੇਖਿਆ ਸੀ ਮਤਲਬ ਉਸ ਤੌਰ ਦੇ ਵਿੱਚ ਮੇਰੇ ਪਿਤਾ ਜੀ ਮੌਜੂਦ ਸਨ ਜਦੋਂ ਲਾਹੌਰ ਦੇ ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ ਐਸੇ ਸੂਰਬੀਰ ਵਚਨ ਕੇ ਭਲੀ ਮਹਾਨ ਗਿਆਨੀ ਕਥਾਵਾਚਕ ਪਾਈਮਨੀ ਸਿੰਘ ਜੀ ਸਿੰਘ ਸਾਹਿਬ ਪਾਈਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਉਹਨਾਂ ਦੀ ਸ਼ਹੀਦੀ ਦਿਹਾੜੇ ਦੇ ਉੱਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮਹਾਨ ਸੂਰਬੀਰ ਜੋਦੇ ਪਰ ਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਰ ਪਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ਮਾਨ ਕੀਤਾ ਪਾਈ ਮਨੀ ਸਿੰਘ ਜੀ ਦੀ ਸ਼ਖਸੀਅਤ ਕਿਹੋ ਜੀ ਸੀ ਭਾਈ ਰਤਨ ਸਿੰਘ ਜੀ ਪੰਘੂ ਆਪਣੇ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਕਹਿੰਦੇ ਮਨੀ ਸਿੰਘ ਥੋ ਸੰਤ ਸੁਜਾਨ ਜਤੀ ਸਤੀ ਉਹ ਧਿਆਨੀ ਮਾਨ ਸੰਤ ਸੀ